ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ।
ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ।
ਨਾਮ ਦੀਆਂ ਵਡਿਆਈਆਂ ਜੀ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ ਜੀ, ਨਾਮ ਦੀਆਂ ਵਡਿਆਈਆਂ।
ਨਾਮ ਦੀਆਂ ਵਡਿਆਈਆਂ ਜੀ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ ਜੀ, ਨਾਮ ਦੀਆਂ ਵਡਿਆਈਆਂ।
ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ।
ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਸਭ ਤੇਰੇ ਨਾਮ ਦੀਆਂ।
ਨਾਮ ਦੀਆਂ ਵਡਿਆਈਆਂ ਜੀ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ ਜੀ, ਨਾਮ ਦੀਆਂ ਵਡਿਆਈਆਂ।
ਨਾਮ ਦੀਆਂ ਵਡਿਆਈਆਂ ਜੀ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ ਜੀ, ਨਾਮ ਦੀਆਂ ਵਡਿਆਈਆਂ।
ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ।
ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਲਾਹਾ ਲਈਏ। ਮਾਘ ਮਹੀਨਾ ਚੱਲ ਰਿਹਾ ਹੈ। ਮਾਘ ਮੰਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਇਸ ਮਹੀਨੇ ਦੇ ਅੰਦਰ ਦਾਨ ਪੁੰਨ ਕੀਤਾ, ਸੇਵਾ ਕੀਤੀ, ਸਿਮਰਨ ਕੀਤੀ, ਸਾਡਾ ਥਾਂ ਹੀ ਪੈ ਜਾਣਾ। ਬੱਚੀਆਂ ਹਰ ਰੋਜ਼ ਸਰਬੱਤ ਦੇ ਭਲੇ ਵਾਸਤੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਦੀਆਂ ਨੇ। ਸੇਵਾ ਤੇ ਸਿਮਰਨ, ਇਹ ਦੋਨੋਂ ਹੀ ਬੰਦੇ ਦੀ ਜ਼ਿੰਦਗੀ ਬਦਲ ਦਿੰਦੇ ਨੇ। ਇਹ ਦੋਨੋਂ ਹੀ ਬੰਦੇ ਦਾ ਭਲਾ ਕਰਦੇ ਨੇ। ਸੁਖਮਨੀ ਸਾਹਿਬ ਦੇ ਪਾਠ ਆਪ ਜੀ ਸਰਵਣ ਕਰਦੇ ਹੋ, ਅਸ਼ਟਪਦੀ ਸ਼ਲੋਕ ਪੜ੍ਹਦੇ ਰਹਿੰਦੇ ਆਪ ਜੀ। ਸੁਖੀ ਵਸੇ ਮਸਕੀਨੀਆਂ, ਆਪ ਨਿਵਾਰ ਤਲੇ, ਵੱਡੇ ਵੱਡੇ ਹੰਕਾਰੀਆਂ, ਨਾਨਕ ਗਰਭ ਗਲੇ। ਜਦ ਆਪਾਂ ਇਹ ਪੰਕਤੀਆਂ ਸੁਣਦੇ ਆਂ, ਇਹ ਸ਼ਬਦ ਸੁਣਦੇ ਆਂ ਗੁਰੂ ਦਾ, ਇਹ ਸ਼ਲੋਕ ਸੁਣਦੇ ਆਂ ਨਾ, ਫਿਰ ਮਨ ਵਿੱਚ ਧਾਰਨਾ ਬਣਦੀ ਆ ਵੀ ਸਤਿਗੁਰੂ ਪਾਤਸ਼ਾਹ ਜੀ ਨੇ ਇਹ ਪਾਵਨ ਬਚਨ ਸਤਿਗੁਰੂ ਮਹਾਰਾਜ ਨੇ ਬਾਣੀ ਅੰਦਰ ਦਰਜ ਕੀਤੇ ਆ, ਸਾਨੂੰ ਇਹਨਾਂ ਦੇ ਅਰਥ ਵੀ ਪਤਾ ਲੱਗ ਜਾਣਾ ਚਾਹੀਦਾ। ਸਾਨੂੰ ਇਹਦੇ ਪਿੱਛੇ ਸੇਵਾ ਸਿਮਰਨਾ, ਮਨ ਜੁੜਨ ਦਾ ਤਰੀਕਾ ਪਤਾ ਹੋਣਾ ਚਾਹੀਦਾ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ, ਕਾਰ ਸੇਵਾ ਚੱਲਦੀ ਆ, ਨਾਲੇ ਮਹਾਰਾਜ ਕਾਰ ਸੇਵਾ ਕਰਾਉਂਦੇ ਨੇ, ਨਾਲੇ ਸਤਿਗੁਰੂ ਪਾਤਸ਼ਾਹ ਬਾਣੀ ਦੀ ਰਚਨਾ ਕਰ ਰਹੇ ਨੇ, ਬਾਣੀ ਨੂੰ ਇਕੱਤਰ ਕਰ ਰਹੇ ਨੇ। ਗੁਰੂ ਸਾਹਿਬ ਨੇ ਆਪਣੇ ਪਿਆਰੇ ਸਿੱਖਾਂ ਨੂੰ ਸੇਵਾ ਲਈ ਪ੍ਰੇਰਿਆ। ਗੁਰੂ ਸਾਹਿਬ ਦਾ ਇੱਕ ਬੜਾ ਪਿਆਰਾ ਸਿੱਖ, ਘਰ ਦੇ ਵਿੱਚ ਗਰੀਬੀ ਬੜੀ ਆ, ਬਸ ਕੰਮਕਾਰ ਕਰਕੇ ਗੁਜ਼ਾਰਾ ਚੱਲ ਪੈਂਦਾ। ਮਹਾਰਾਜ ਜੀ ਨੇ ਇੱਕ ਪੱਤਰਕਾ ਲਿਖਤੀ, ਜਿੰਨੇ ਸੇਵਾਦਾਰ ਆ, ਤੇ ਇਹ ਪੱਤਰਕਾ ਇਸ ਸੇਵਾਦਾਰ ਕੋਲੇ ਪਹੁੰਚੀ ਆ।
ਜਦ ਪੱਤਰਕਾ ਪੜ੍ਹੀ, ਇਹਦੇ ਵਿੱਚ ਲਿਖਿਆ, ਗੁਰਸਿੱਖਾ ਕਾਰ ਸੇਵਾ ਚੱਲਦੀ ਆ, 500 ਰੁਪਈਆ ਸੇਵਾ ਭੇਜ। ਆਖੋ ਸਤਨਾਮ ਕਹਿਣ ਤੋਂ ਭਾਵ ਜੋ ਉਸ ਵੇਲੇ ਪੈਸੇ ਚੱਲਦੇ ਸੀ ਉਸ ਵੇਲੇ ਦੇ ਹਿਸਾਬ ਨਾਲ 500 ਰੁਪਈਆ।
ਵਾਹਿਗੁਰੂ।
ਇਹਨੇ ਪੱਤਰਕਾ ਪੜ੍ਹੀ, ਚਿੱਠੀ ਪੜ੍ਹੀ ਆ, ਮਨ ਬੜਾ ਖੁਸ਼ ਹੋਇਆ ਵੀ ਗੁਰੂ ਨੇ ਮੈਨੂੰ ਵੀ ਸੇਵਾ ਦੇ ਕਾਬਲ ਸਮਝਿਆ, ਗੁਰੂ ਨੇ ਮੈਨੂੰ ਵੀ ਯਾਦ ਕੀਤਾ ਵਾ। ਪੱਤਰਕਾ ਰੱਖ ਲਈ, ਉਹਦੇ ਵਿੱਚ ਲਿਖਿਆ ਗਿਆ 1 ਮਹੀਨੇ ਦਾ ਸਮਾਂ, ਵੀ 1 ਮਹੀਨੇ ਦੇ ਵਿੱਚ ਵਿੱਚ ਇਹ ਸੇਵਾ ਭਾਈ ਪਹੁੰਚਾਉਣੀ ਆ। ਸੰਗਤ ਜੀ, ਸੇਵਾ ਕਰਨ ਵਾਸਤੇ ਜਿਆਦੇ ਪੱਤਰਕਾ ਦੇ ਕੇ ਸੇਵਾਦਾਰ ਚਲਿਆ ਗਿਆ। ਹੁਣ ਘਰ ਵਾਲੀ ਕਹਿਣ ਲੱਗੀ, ਸੁਆਮੀ ਆਪਣਾ ਤਾਂ ਗੁਜ਼ਾਰਾ ਹੀ ਮੁਸ਼ਕਲ ਨਾਲ ਹੁੰਦਾ ਵਾ, ਆਪਾਂ ਗੁਰੂ ਸਾਹਿਬ ਨੂੰ 500 ਰੁਪਈਆ ਕਿਵੇਂ ਭੇਜਾਂਗੇ? ਗੁਰਸਿੱਖ ਕਹਿਣ ਲੱਗਾ, ਕੋਈ ਗੱਲ ਨਹੀਂ, ਗੁਰੂ ਨੇ ਆਪਣੀ ਸੇਵਾ ਲਾਈ ਆ, ਗੁਰੂ ਆਪੇ ਹੀ ਸੇਵਾ ਕਰਵਾਵੇਗਾ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਗੁਰੂ ਸਾਹਿਬ ਆਪੇ ਕਰਨਗੇ। ਇਦਾਂ ਕਹਿ ਕੇ ਹਰ ਰੋਜ਼ ਮਿਹਨਤ ਕਰਦੇ ਨੇ। ਮਿਹਨਤ ਕਰਦੇ ਆ, ਜਿੰਨੇ ਕੁ ਪੈਸੇ ਘਰ ਵਿੱਚ ਆਉਂਦੇ ਆ ਓਨੇ ਕੁ ਨਾਲ ਰਾਸ਼ਨ ਪਾਣੀ ਲਿਆਉਂਦੇ ਆ, ਗੁਜ਼ਾਰਾ ਹੁੰਦਾ ਰਿਹਾ, ਚੱਲਦੇ ਰਹੇ। ਮਹੀਨਾ ਸਾਰਾ ਗੁਜ਼ਰਨ ਵਾਲਾ ਹੋ ਗਿਆ, 1-2 ਦਿਨ ਰਹਿ ਗਏ ਬਾਕੀ। ਹੁਣ ਸਕੀਮ ਬਣਾਉਂਦੇ ਨੇ, ਅੱਜ ਬੈਠੇ ਨੇ। ਜਦ ਕੋਈ ਬੰਦੇ ਨੂੰ ਚਿੰਤਾ ਹੋਵੇ ਨਾ, ਫਿਰ ਨੀਂਦ ਨਹੀਂ ਆਉਂਦੀ ਗੀ। ਜਦ ਕੋਈ ਆਪਾਂ ਨੂੰ ਘਰਾਂ ਵਿੱਚ ਵੀ ਚਿੰਤਾ ਹੋਵੇ, ਫਿਰ ਆਪਾਂ ਵੱਡੀ ਰਾਤ ਤੱਕ ਜਾਗਦੇ ਰਹਿੰਦੇ, ਸੋਚਦੇ ਵੀ ਕਿਵੇਂ ਕਰੀਏ ਕੱਲ੍ਹ ਨੂੰ ਆ ਆਪਾਂ ਨੂੰ ਪ੍ਰੋਗਰਾਮ। ਹੁਣ ਦੋਨੋਂ ਬੈਠੇ ਸੋਚੀ ਜਾਂਦੇ ਨੇ ਵੀ ਕੱਲ੍ਹ ਤੇ ਪਰਸੋਂ 2 ਕੁ ਦਿਨ ਰਹਿ ਗਏ ਨੇ, ਹੁਣ 500 ਰੁਪਿਆ ਗੁਰੂ ਨੂੰ ਸੇਵਾ 'ਚ ਭੇਜਣਾ ਤੇ ਪੱਤਰਕਾ ਵੀ ਫੜ ਕੇ ਰੱਖ ਲਈ ਆ, ਕਹਿ ਵੀ ਦਿੱਤਾ ਵੀ ਸੱਚੇ ਪਾਤਸ਼ਾਹ ਦੇਵਾਂਗੇ। ਮਹਾਰਾਜ ਜੀ ਨੂੰ ਹੁਣ ਵਿਚਾਰਾਂ ਕਰਦੇ ਕਰਦੇ ਵਾਹਿਗੁਰੂ ਨੂੰ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੇ ਸੇਵਾ ਲਾਈ ਆ ਤੇ ਕਿਰਪਾ ਵੀ ਮਹਾਰਾਜ ਆਪ ਹੀ ਕਰ ਲਓ। ਰਾਤ ਕਿਵੇਂ ਨਾ ਕਿਵੇਂ ਗੁਜ਼ਰ ਗਈ, ਸਵੇਰ ਹੋਈ ਆ। ਹੁਣ ਸਵੇਰੇ ਸੋਚਦੇ ਨੇ ਕੀ ਕਰੀਏ, 500 ਰੁਪਿਆ ਗੁਰੂ ਸਾਹਿਬ ਨੂੰ ਭੇਜਣਾ ਵਾ, ਦਿਨ ਵੀ ਬਾਕੀ ਇੱਕ ਰਹਿ ਗਿਆ ਵਾ, ਕੀ ਕਰੀਏ? ਦਿਨ ਚੜ੍ਹ ਗਿਆ। ਕਹਿੰਦੇ ਅੱਜ ਪੈਸੇ ਆਪਾਂ ਮਹਾਰਾਜ ਨੂੰ ਸ਼ਾਮ ਤੱਕ ਭੇਜਣੇ ਆ, ਅੱਜ ਆਖਰੀ ਦਿਨ ਆ। ਸੰਗਤ ਜੀ, ਜਦੋਂ ਏਦਾਂ ਸੋਚੀ ਹੋਈ ਜਾਂਦੇ, ਹਜੇ ਨਾਲੇ ਅਰਦਾਸ ਕਰੀ ਜਾਂਦੇ, ਮਹਾਰਾਜ ਕਿਰਪਾ ਕਰ ਦਿਓ। ਉਸ ਵਕਤ ਇੱਕ ਢੋਲ ਵੱਜਣ ਦੀ ਆਵਾਜ਼ ਆਉਣ ਲੱਗ ਗਈ। ਢੋਲ ਵੱਜਦਾ ਵਾ।
ਘਰ ਵਾਲੀ ਕਹਿਣ ਲੱਗੀ, ਸੁਆਮੀ ਬਾਹਰ ਢੋਲ ਵੱਜਦਾ, ਕੋਈ ਲੌਸਮੈਂਟ ਹੋ ਰਹੀ ਆ। ਦੋਨੋਂ ਬਾਹਰ ਗਏ, ਸੁਣਿਆ ਢੋਲ ਵਾਲਾ ਵੀਰ ਆਵਾਜ਼ ਦੇ ਰਿਹਾ ਵਾ। ਕਹਿੰਦੇ ਭਾਈ ਰਾਜੇ ਦੇ ਦਰਬਾਰ ਵਿੱਚ ਪਹਿਲਵਾਨਾਂ ਦੇ ਘੋਲ ਹੋ ਰਹੇ ਨੇ, ਜਿਹੜਾ ਮਸਕੀਨੀਏ ਭਲਵਾਨ ਨਾਲ ਘੁਲੂਗਾ, ਜਿੱਤਣ ਵਾਲੇ ਨੂੰ 1000 ਰੁਪਈਆ, ਹਾਰਨ ਵਾਲੇ ਨੂੰ 500 ਰੁਪਈਆ। ਆਖੋ ਸਤਨਾਮ
ਵਾਹਿਗੁਰੂ ਵਾਹਿਗੁਰੂ।
ਜਦੋਂ ਇਹ ਆਵਾਜ਼ ਸੁਣੀ ਤੇ ਮਸਕੀਨੀਆ ਭਲਵਾਨ ਨੂੰ ਢਾਉਣ ਵਾਲੇ ਨੂੰ 1000 ਤੇ ਜੇ ਢਹਿ ਗਿਆ ਫਿਰ 500। ਸੰਗਤ ਜੀ, ਗੁਰਸਿੱਖ ਕਹਿਣ ਲੱਗਾ, ਭਗਵਾਨ ਨੇ ਲੈ ਪੈਸਿਆਂ ਦਾ ਪ੍ਰਬੰਧ ਹੋ ਗਿਆ। ਕਹਿੰਦੇ ਸੁਆਮੀ ਕਿਵੇਂ? ਕਹਿੰਦੇ ਮੈਂ ਜਾ ਕੇ ਮਸਕੀਨੀਆ ਭਲਵਾਨ ਨਾਲ ਘੁਲੂੰਗਾ, ਉਹ ਬਹੁਤ ਵੱਡਾ ਭਲਵਾਨ, ਮੈਨੂੰ ਢਾਹ ਲਊਗਾ ਤੇ ਮੈਂ ਢਹਿ ਜਾਊਂਗਾ, 500 ਰੁਪਇਆ ਮਿਲ ਜੂਗਾ, ਗੁਰੂ ਸਾਹਿਬ ਨੂੰ ਸੇਵਾ ਦੇ ਦਾਂਗੇ। ਆਖੋ ਸਤਨਾਮ ਕਹਿੰਦੇ ਸੁਆਮੀ ਗੱਲ ਤਾਂ ਠੀਕ ਆ, ਪਰ ਮਸਕੀਨੀਆ ਭਲਵਾਨ ਨਾਲ ਜਦੋਂ ਘੁਲਣ ਜਾਓਗੇ ਤੁਹਾਡਾ ਸਰੀਰ ਕਮਜ਼ੋਰਾ ਜਾ, ਤੇ ਜੇ ਉਹਨੇ ਚੱਕ ਕੇ 2 ਵਾਰ 4 ਵਾਰੀ ਸੁੱਟਤਾ ਤੇ ਤੁਹਾਡੀਆਂ ਹੱਡੀਆਂ ਟੁੱਟ ਜਾਣਗੀਆਂ।
ਵਾਹਿਗੁਰੂ ਵਾਹਿਗੁਰੂ।
ਆਖੋ ਸਤਨਾਮ ਜੇ ਲੱਤ ਬਾਂਹ ਤੋੜਤੀ ਤੇ 2 ਮਹੀਨੇ ਫਿਰ ਮੰਜੇ ਚੋਂ ਨਹੀਂ ਉੱਠਦੇਗੇ।
ਵਾਹਿਗੁਰੂ ਵਾਹਿਗੁਰੂ।
ਕਹਿਣ ਲੱਗਾ ਭਗਵਾਨ ਨੇ, ਗੁਰੂ ਦੀ ਖਾਤਰ 2-4 ਸੱਟਾਂ ਵੱਜ ਗਈਆਂ ਜਾਂ ਲੱਤ ਬਾਂਹ ਟੁੱਟ ਗਈ, ਫੇਰ ਕੀ ਆ, ਹੌਲੀ ਹੌਲੀ ਆਰਾਮ ਆਜੂ, ਪਰ ਗੁਰੂ ਦੀ ਸੇਵਾ ਕਰਨੀ ਜ਼ਰੂਰ ਆ। ਆਖੋ ਸਤਨਾਮ ਐਵੇਂ ਥੋੜ੍ਹਾ ਕਿਹਾ ਵਾ, ਮਰਨੀ ਮਰ ਜਾਈਦਾ, ਸੇਵਾ ਕਮਾਉਣੀ ਔਖੀ।
ਵਾਹਿਗੁਰੂ ਵਾਹਿਗੁਰੂ।
ਸੱਚੀ ਸੇਵਾ ਕਮਾਉਣੀ ਬਹੁਤ ਔਖੀ ਆ ਗੁਰਮੁਖੋ। ਆ ਵੀ ਸੇਵਾ ਹੀ ਆ ਜਿਹੜੀ ਠੰਡ ਚ ਉੱਠ ਕੇ ਆਉਨੇ ਆ। ਜਦੋਂ ਸਵੇਰੇ ਉੱਠਦੇ ਨਾ, ਰਜਾਈ ਉੱਠਣ ਨਹੀਂ ਦਿੰਦੀ ਗੀ, ਉਦੋਂ ਮਨ ਕਰਦਾ ਵੀ 10 ਮਿੰਟ ਪੈ ਜਾਈਏ, ਠਹਿਰ ਕੇ ਚੱਲਦੇ ਆ। ਉਹ ਚੱਲਦੇ ਚੱਲਦੇ ਕਈ ਵਾਰੀ ਨੀਂਦ ਆ ਜਾਂਦੀ, ਉਦੋਂ ਹੀ ਪਤਾ ਲੱਗ ਜਾਂਦਾ ਆਨੰਦ ਸਾਹਿਬ ਪੜ੍ਹ ਲਈਦਾ। ਇਹ ਵੀ ਇੱਕ ਸੇਵਾ ਹੀ ਆ ਜਿਹੜਾ ਸਵੇਰੇ ਉੱਠਣਾ, ਠੰਡ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਕਰਦੇ ਆਉਣਾ, ਇਹ ਵੀ ਸੇਵਾ ਵਾ। ਸੇਵਾ ਹੈ ਔਖੀ ਆ, ਪਰ ਜੇ ਕਮਾ ਲਈਏ ਫਿਰ ਸਭ ਕੁਝ ਮਿਲ ਜਾਣਾ। ਕਹਿੰਦਾ ਭਗਵਾਨ ਨੇ ਕੋਈ ਗੱਲ ਨਹੀਂ, 4 ਸੱਟਾਂ ਹੀ ਮਰ ਜਾਣ ਵੱਜ ਜਾਣਗੀਆਂ। ਸਤਿਗੁਰੂ ਜੀ ਬਾਣੀ ਅੰਦਰ ਇੱਕ ਵਾਚਨ ਕਹਿੰਦੇ ਨੇ, ਕਹਿੰਦੇ ਸਿਰ ਵੱਢ ਕੇ ਬਣਾਵਾਂ ਮੂਹੜਾ ਰੱਬਾ ਤੇਰੇ ਪਿਆਰਿਆਂ ਲਈ। ਕਹਿੰਦੇ ਕੋਈ ਰੱਬ ਦੀ ਗੱਲ ਕਰਦਾ ਹੋਵੇ ਉਹਦੇ ਲਈ ਤਾਂ ਕਹਿੰਦੇ ਸਿਰ ਵੱਢ ਕੇ ਆਪਣਾ ਮੂਹੜਾ, ਮੂਹੜਾ ਕਹਿੰਦੇ ਕੁਰਸੀ ਤੇ ਕੁਰਸੀ ਵਾਂਗ ਆਉਂਦਾ ਵਾ, ਹੁਣ ਮੂਹੜੇ ਘੱਟ ਆ, ਕਹਿੰਦੇ ਉਹ ਵੱਢ ਕੇ ਬਣਾਦਾ ਤਾਂ ਵੀ ਸੇਵਾ ਲੱਗ ਜੇ, ਸੌਦਾ ਸਸਤਾ ਵਾ। ਕਹਿੰਦਾ ਭਗਵਾਨ ਨੇ 2-4 ਸੱਟਾਂ ਲੱਗ ਜਾਣਗੀਆਂ ਫੇਰ ਕੀ ਆ। ਮਨ ਬਣ ਗਿਆ। ਅਗਲਾ ਦਿਨ ਹੋਇਆ, ਉਹਨਾਂ ਦਿਨਾਂ ਦੇ ਵਿੱਚ ਗਰਮੀ ਦੀ ਰੁੱਤ ਸੀਗੀ।
ਹੁਣ ਗੁਰਸਿੱਖ ਤੇ ਤਿਆਰੀ ਕੀਤੀ ਆ, ਮੋਢੇ ਤੇ ਰੱਖਿਆ ਪਰਨਾ ਤੇ ਜਾ ਰਿਹਾ ਵਾ ਮਸਕੀਨੀਆ ਪਹਿਲਵਾਨ ਨਾਲ ਘੁਲਣ ਵਾਸਤੇ ਰਾਜੇ ਦੇ ਦਰਬਾਰ। ਰਾਹ ਦੇ ਵਿੱਚ ਇੱਕ ਖੂਹ ਸੀ, ਖੂਹ, ਉੱਥੇ ਪਾਣੀ ਲੰਘਦੇ ਰਾਹੀ ਪਿਆਸੇ ਪਾਣੀ ਪੀਆ ਕਰਦੇ। ਪਾਣੀ ਪੀਣ ਵਾਸਤੇ ਕਾਫੀ ਬੰਦੇ ਖੜੇ ਨੇ ਤੇ ਇਹ ਗੁਰਸਿੱਖ ਵੀ ਲਾਈਨ ਵਿੱਚ ਲੱਗ ਗਿਆ। ਇੱਕ ਉੱਚਾ ਲੰਮਾ ਨੌਜਵਾਨ ਖੜਾ ਵਾ, ਸਰੀਰ ਵਿੱਚ ਬੜੀ ਤਾਕਤ ਆ, ਕੱਦ ਵੀ 7 ਫੁੱਟ 8 ਫੁੱਟ ਦੇ ਨੇੜੇ ਆ। ਤੇ ਇਹਦੇ ਮਗਰ ਜਿਆਦੇ ਖੜਾ ਨਾ ਗੁਰਸਿੱਖ, ਉਹਦੀ ਬਾਂਹ ਫੜ ਕੇ ਕਹਿੰਦਾ, ਭਰਾਵਾ ਮਾੜਾ ਜਿਹਾ ਪਾਸੇ ਹੀ ਪਹਿਲਾਂ ਪਾਣੀ ਮੈਨੂੰ ਪੀ ਲੈਣ ਦੇ। ਉਹਨੇ ਪਿੱਛੇ ਮੁੜ ਕੇ ਵੇਖਿਆ, ਨਿੱਕਾ ਜਿਹਾ ਕੱਦ ਆ, ਪਤਲਾ ਜਿਹਾ ਸਰੀਰ ਆ। ਕਹਿੰਦਾ ਕੀ ਗੱਲ ਆ, ਬਹੁਤੀ ਛੇਤੀ ਆ ਪਾਣੀ ਪੀਣਾ? ਕਹਿੰਦਾ ਹਾਂ ਬਹੁਤੀ ਛੇਤੀ ਆ, ਮੈਂ ਮਸਕੀਨੀਆ ਭਲਵਾਨ ਨਾਲ ਘੁਲਣ ਜਾਣਾ ਵਾ, ਮੈਨੂੰ ਪਾਣੀ ਪਹਿਲਾਂ ਪੀ ਲੈਣ ਦੇ, ਛੇਤੀ ਜਾਣਾ ਵਾ। ਆਖੋ ਸਤਨਾਮ ਹੁਣ ਇਹ ਉੱਚਾ ਲੰਮਾ ਕੱਦ, ਤਕੜਾ ਸਰੀਰ, ਇਹ ਮਸਕੀਨੀਆ ਭਲਵਾਨ ਖੁਦ ਖੜਾ ਵਾ।
ਵਾਹਿਗੁਰੂ।
ਕਹਿੰਦਾ ਉਹ ਸਿੱਖਾ, ਤੂੰ ਮਸਕੀਨੀਆ ਭਲਵਾਨ ਵੇਖਿਆ ਵਾ? ਕਹਿੰਦਾ ਨਹੀਂ ਦੇਖਿਆ ਨਹੀਂ। ਕਹਿੰਦਾ ਤੈਨੂੰ ਪਤਾ ਉਹ ਬੜਾ ਤਾਕਤਵਰ ਆ, ਜੇ ਉਹਦੇ ਨਾਲ ਘੁਲਿਆ ਤੇਰੀ ਲੱਤ ਬਾਂਹ ਤਾਂ ਊਂ ਹੀ ਤੋੜ ਦੇਣੀ ਆ। ਕਹਿੰਦਾ ਕੋਈ ਗੱਲ ਨਹੀਂ, ਲੱਤ ਬਾਂਹ ਤੋੜ ਦੂਗਾ, ਮੈਂ ਹਾਰ ਜਾਊਂਗਾ। ਕਹਿੰਦੇ ਫੇਰ ਕਾਹਦੇ ਵਾਸਤੇ? ਕਹਿੰਦਾ 500 ਰੁਪਇਆ ਚਾਹੀਦਾ, ਮੈਂ ਆਪਣੇ ਗੁਰੂ ਨੂੰ ਦੇਣਾ। ਆਖੋ ਸਤਨਾਮ
ਵਾਹਿਗੁਰੂ ਵਾਹਿਗੁਰੂ।
ਮੈਂ ਆਪਣੇ ਗੁਰੂ ਨੂੰ 500 ਰੁਪਇਆ ਸੇਵਾ ਵਿੱਚ ਦੇਣਾ ਵਾ। ਜੇ ਮਸਕੀਨੀਆ ਭਲਵਾਨ ਮੇਰੀਆਂ 2-4 ਹੱਡੀਆਂ ਵੀ ਤੋੜ ਦੂਗਾ ਤਾਂ ਵੀ ਕੋਈ ਗੱਲ ਨਹੀਂ, ਹਾਰੇ ਨੂੰ 500 ਮਿਲ ਜਾਣਾ, ਇਹ 500 ਗੁਰੂ ਨੂੰ ਦੇਣਾ ਜਾ ਕੇ। ਹੁਣ ਮਸਕੀਨੀਆ ਭਲਵਾਨ ਹੀ ਖੜਾ ਸੀ ਖੁਦ। ਪਾਣੀ ਪੀਤਾ ਦੋਨਾਂ ਨੇ, ਤੁਰੇ ਜਾਂਦੇ ਨੇ। ਕਹਿੰਦਾ ਤੇਰਾ ਗੁਰੂ ਹੈ ਕਿਹੋ ਜਿਹਾ? ਕਹਿੰਦੇ ਮੇਰੇ ਗੁਰੂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਨੇ ਮੈਨੂੰ ਸੁਨੇਹਾ ਭੇਜਿਆ ਵੀ ਸੇਵਾ ਵਾਸਤੇ। ਕਹਿੰਦੇ ਇੰਨਾ ਪਿਆਰ ਤੇਰਾ ਸੇਵਾ ਨਾਲ ਵੀ ਗੁਰੂ ਦੀ ਖਾਤਰ 500 ਦੇਣ ਵਾਸਤੇ ਹੱਡੀਆਂ ਤੁੜਾਉਣ ਨੂੰ ਤਿਆਰ। ਕਹਿੰਦਾ ਇਹ ਤਾਂ ਸੌਦਾ ਸਸਤਾ ਵਾ, ਕਿਤੇ ਸਿਰ ਵੱਢ ਕੇ ਵੀ ਮਿਲ ਜੇ ਨਾ ਸੇਵਾ ਤੇ ਉਹ ਵੀ ਸਸਤੀ ਆ। ਆਖੋ ਸਤਨਾਮ ਮਸਕੀਨੀਆ ਭਲਵਾਨ ਦਾ ਗੁਰਮੁਖੋ ਮਨ ਬਦਲ ਗਿਆ।
ਵਾਹਿਗੁਰੂ।
ਕਹਿੰਦਾ ਉਹ ਸਿੱਖਾ, ਮੈਂ ਹੀ ਆ ਮਸਕੀਨੀਆ ਭਲਵਾਨ। ਫਿਰ ਇੱਕ ਗੱਲ ਮੇਰੀ ਵੀ ਹੁਣ ਸੁਣ ਲਾ। ਕਹਿੰਦਾ ਦੱਸ। ਕਹਿੰਦੇ ਆਪਾਂ ਦੋਨੋਂ ਰਾਜੇ ਦੇ ਦਰਬਾਰ ਘੁਲਾਂਗੇ, ਦੋ ਫੱਟ ਤੂੰ ਮਾਰੇਗਾ ਮੈਂ ਥੱਲੇ ਡਿੱਗੂਗਾ, ਦੋ ਮੈਂ ਮਾਰੂੰ ਤੂੰ ਠੱਗੇਗਾ, ਐਂਡ ਨੂੰ ਮੈਂ ਢਹਿ ਜਾਊਂਗਾ। ਸਿੱਖ ਕਹਿੰਦਾ ਤੂੰ ਐਡਾ ਵੱਡਾ ਭਲਵਾਨ ਕਿਉਂ ਢਹਿ ਜਾਏਗਾ? ਕਹਿੰਦੇ ਸਿੱਖਾ, ਜਿਹੜੇ ਗੁਰੂ ਨਾਲ ਤੈਨੂੰ ਇੰਨਾ ਪਿਆਰ ਆ ਨਾ, ਮੈਂ ਢਹਿ ਜਾਊਂਗਾ, ਤੈਨੂੰ 1000 ਮਿਲ ਜਾਊਗਾ ਜਿੱਤਣ ਦਾ। ਉਸ ਗੁਰੂ ਨੂੰ ਮੇਰਾ ਵੀ 500 ਰੁਪਇਆ ਦੇ ਦੀਂ। ਆਖੋ ਸਤਨਾਮ
ਵਾਹਿਗੁਰੂ।
ਸਤਿ ਸ੍ਰੀ ਅਕਾਲ।
ਅਕਾਲ।
ਜਿਸ ਗੁਰੂ ਲਈ ਤੇਰਾ ਐਡਾ ਪਿਆਰ ਆ ਨਾ, ਉਸ ਗੁਰੂ ਨੂੰ ਮੇਰਾ ਵੀ 500 ਦੇ ਦੀਂ, ਮੈਂ ਢਹਿ ਜੂੰ, ਕੀ ਫਰਕ ਪੈ ਜੂਗਾ? ਬਥੇਰੀ ਵਾਰ ਜਿੱਤਿਆ, ਇੱਕ ਵਾਰੀ ਢਹਿ ਜੂੰਗਾ। ਸੰਗਤ ਜੀ, ਚਲਿਆ ਗਿਆ, ਰਾਜੇ ਦੇ ਦਰਬਾਰ ਪਹੁੰਚੇ ਨੇ, ਮਸਕੀਨੀਆ ਪਹਿਲਵਾਨ ਆਇਆ, ਜੈ ਜੈਕਾਰਾਂ ਹੋਣ ਲੱਗੀਆਂ। ਤੇ ਜਦੋਂ ਇਹ ਸਿੱਖ ਲੜਨ ਵਾਸਤੇ, ਘੁਲਣ ਵਾਸਤੇ ਗਿਆ ਨਾ, ਲੋਕਾਂ ਨੇ ਮਜ਼ਾਕ ਉਡਾਇਆ, ਕਹਿੰਦੇ ਪਤਲਾ ਜਿਹਾ ਸਰੀਰ, ਨਿੱਕਾ ਜਿਹਾ ਕੱਦ, ਇਹਨੇ ਉਹੀ ਮਰ ਜਾਣਾ। ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਦੋ ਚਾਰ ਵਾਰੀ ਅੱਗੇ ਪਿੱਛੇ ਭਲਵਾਨ ਨੇ ਚੱਕ ਕੇ ਸੁੱਟਤਾ। ਫਿਰ ਇਦਾਂ ਕਰਦਿਆਂ ਕਰਦਿਆਂ ਇੱਕ ਵਾਰੀ ਮਸਕੀਨੀਆ ਭਲਵਾਨ ਆਪ ਜਦੋਂ ਡਿੱਗਿਆ ਨਾ, ਤੇ ਢੂਈ ਲੱਗ ਗਈ। ਆਖੋ ਸਤਨਾਮ।
ਵਾਹਿਗੁਰੂ।
ਰੌਲਾ ਪੈ ਗਿਆ, ਮਸਕੀਨੀਆ ਭਲਵਾਨ ਨੂੰ ਢਾਹ ਲਿਆ, ਮਸਕੀਨੀਆ ਭਲਵਾਨ ਨੂੰ ਢਾਹ ਲਿਆ। ਰਾਜੇ ਨੇ ਗੁੱਸੇ ਚ ਆ ਕੇ ਮਸਕੀਨੀਆ ਭਲਵਾਨ ਨੂੰ ਆਪਣੇ ਮਹਿਲਾਂ ਚੋਂ ਕੱਢਤਾ, ਰਾਜ ਭਾਗ ਚੋਂ। ਕਹਿੰਦੇ ਇਹਨੇ ਮੈਨੂੰ ਹਰਾਤਾ, ਮੇਰੇ ਰਾਜ ਦਾ ਐਡਾ ਵੱਡਾ ਭਲਵਾਨ ਹਾਰ ਗਿਆ, ਮੈਂ ਇਹਨੂੰ ਰੱਖਣਾ ਹੀ ਨਹੀਂ, ਕੱਢ ਦਿਓ ਬਾਹਰ। ਹੁਣ 1000 ਰੁਪਈਆ ਦਿੱਤਾ ਗਿਆ, ਹੁਣ ਬਾਹਰ ਕੱਢਤਾ। ਮਸਕੀਨੀਆ ਭਲਵਾਨ ਕਹਿੰਦਾ, ਸਿੱਖਾ, ਆ 500 ਤੇਰਾ ਤੇ 500 ਮੇਰਾ ਸੇਵਾ ਚ ਦੇਣਾ, ਹੁਣ ਤਾਂ ਮੈਂ ਵਿਹਲਾ ਹੀ ਆ, ਰਾਜੇ ਨੇ ਵੀ ਕੱਢਤਾ, ਜੇ ਮੈਨੂੰ ਆਪਣੇ ਗੁਰੂ ਦੇ ਦਰਸ਼ਨ ਹੀ ਕਰਾ ਦੇਵੇਂ। ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਜੇ ਗੁਰੂ ਦੇ ਮੈਨੂੰ ਦਰਸ਼ਨ ਹੀ ਕਰਾ ਦੇਵੇਂ। ਕਹਿੰਦੇ ਚੱਲ ਭਾਈ, ਤੇਰਾ 500 ਰੁਪਈਆ ਵਾ ਤੇ ਤੂੰ ਨਾਲ ਚੱਲੇਗਾ, ਨਾਲੇ ਦਰਸ਼ਨ ਦੇ ਦੀਂ, ਦਰਸ਼ਨ ਕਰੀਂ ਮਹਾਰਾਜ ਦੇ ਤੇ ਨਾਲੇ ਚੱਲ। ਜਦੋਂ ਗਏ, ਤੁਰੇ ਜਾਂਦੇ ਨੇ ਗੱਲਾਂ ਕਰਦੇ ਕਰਦੇ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਵਕਤ ਸੱਚੇ ਪਾਤਸ਼ਾਹ ਜੀ ਸੁਖਮਨੀ ਸਾਹਿਬ ਦੀ ਬਾਣੀ ਲਿਖੀ ਜਾਂਦੇ ਸੀ, ਬਾਣੀ ਦੀ ਸਿਰਜਣਾ ਕਰਦੇ। ਮਹਾਰਾਜ ਜੀ ਜਦੋਂ ਲਿਖਦੇ ਤੇ ਸੇਵਾਦਾਰਾਂ ਨੇ ਰੋਕ ਲਿਆ, ਮਹਾਰਾਜ ਦਾ ਧਿਆਨ ਪੈ ਗਿਆ ਅਚਾਨਕ। ਮਹਾਰਾਜ ਕਹਿੰਦੇ ਭੇਜ ਦਿਓ ਸੇਵਾਦਾਰਾਂ ਨੂੰ ਅੰਦਰ ਹੀ। ਇਹ ਗੁਰਸਿੱਖ ਗਿਆ, ਇਹਨੇ 500 ਰੁਪਇਆ ਮੱਥਾ ਟੇਕਿਆ, ਮਹਾਰਾਜ ਜੋ ਸੇਵਾ ਲਾਈ ਸੀ ਉਹ ਤੁਹਾਡੀ ਸੇਵਾ। ਮਹਾਰਾਜ ਕਹਿੰਦੇ ਸਿੱਖਾ, ਤੇਰੀ ਸੇਵਾ ਸਫਲੀ। 500 ਰੁਪਇਆ ਦੁਬਾਰੇ ਰੱਖਤਾ। ਮਹਾਰਾਜ ਕਹਿੰਦੇ ਇਹ ਕਾਹਦੇ ਵਾਸਤੇ 500 ਰੁਪਇਆ, ਅਸੀਂ ਤਾਂ 500 ਹੀ ਮੰਗਿਆ ਸੀ। ਮਹਾਰਾਜ ਇਹ 500 ਰੁਪਇਆ ਮਸਕੀਨੀਆ ਭਲਵਾਨ ਦਾ ਮੇਰੇ ਨਾਲ ਆਇਆ। ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਇਹ 500 ਰੁਪਇਆ ਤਾਂ ਮੰਗਿਆ ਹੀ ਨਹੀਂ ਸੀ। ਸਾਰੀ ਵਾਰਤਾ ਦੱਸਤੀ, ਮਹਾਰਾਜ ਮੇਰੇ ਕੋਲੋਂ ਪੈਸਿਆਂ ਦਾ ਪ੍ਰਬੰਧ ਨਹੀਂ ਹੋਇਆ ਗਿਆ, ਮੈਂ ਤਾਂ ਮਸਕੀਨੀਆ ਭਲਵਾਨ ਨਾਲ ਘੁਲਣ ਗਿਆ ਸੀ, ਹਾਰਨ ਵਾਲੇ ਨੂੰ 500 ਮਿਲ ਜੂਗਾ, ਪਰ ਮਸਕੀਨੀਆ ਭਲਵਾਨ ਖੁਦ ਢਹਿ ਗਿਆ ਤੇ 1000 ਮਿਲਿਆ, ਇਹ 500 ਉਹਦਾ ਵਾ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਨਜ਼ਰ ਮਾਰੀ, ਕਹਿੰਦੇ ਮਸਕੀਨੀਆ ਭਲਵਾਨ ਤੂੰ ਢਿਹਾ ਨਹੀਂ ਗਾ, ਤੂੰ ਢਿਆ, ਤੂੰ ਨੀਵਾਂ ਨਹੀਂ ਹੋਇਆਗਾ, ਤੈਨੂੰ ਦਰਬਾਰ ਚੋਂ ਕੱਢਿਆ ਨਹੀਂ ਗਿਆ, ਤੂੰ ਸੱਚੇ ਦਰਬਾਰ ਵਿੱਚ ਪ੍ਰਵਾਨ ਹੋ ਗਿਆ। ਆਖੋ ਸਤਨਾਮ ਤੂੰ ਗੁਰੂ ਨਾਨਕ ਦੇ ਦਰਬਾਰ ਵਿੱਚ ਪ੍ਰਵਾਨ ਹੋ ਗਿਆ ਵਾ।
ਵਾਹਿਗੁਰੂ ਵਾਹਿਗੁਰੂ।
ਤੇ ਮਹਾਰਾਜ ਕਹਿੰਦੇ ਜਾ ਸਦਾ ਸੁਖੀ ਵਸੇਗਾ। ਸਤਿਗੁਰੂ ਜੀ ਨੇ ਉਸੇ ਵਕਤ ਉਚਾਰਨ ਕਰਤਾ, ਸੁਖੀ ਵਸੇ ਮਸਕੀਨੀਆਂ ਆਪ ਨਿਵਾਰ ਤਲੇ। ਕਹਿੰਦੇ ਮਸਕੀਨੀਆਂ ਪਹਿਲਵਾਨ, ਜੇ ਤੂੰ ਨੀਵਾਂ ਹੋ ਗਿਆ ਨਾ ਸੇਵਾ ਵਾਸਤੇ, ਜਾ ਤੂੰ ਤਰ ਗਿਆ, ਸੁਖੀ ਵਸੇਗਾ। ਜਿਹੜੇ ਗੁਰੂ ਨਾਨਕ ਦੀ ਸੇਵਾ ਵਾਸਤੇ, ਸਿਮਰਨ ਵਾਸਤੇ ਨੀਵੇਂ ਹੋ ਜਾਂਦੇ ਆ ਨਾ, ਝੁਕ ਜਾਂਦੇ ਆ, ਉਹ ਸਦਾ ਸੁਖੀ ਰਹਿੰਦੇ ਨੇ। ਤੇ ਜਿਹੜੇ ਐਸ ਦਰਬਾਰ ਤੇ ਹੰਕਾਰ ਕਰਦੇ ਨੇ, ਮਹਾਰਾਜ ਕਹਿੰਦੇ ਗਰਭ 'ਚ ਹੀ ਗਲ ਜਾਂਦੇ ਨੇ। ਆਖੋ ਸਤਨਾਮ। ਇਸ ਕਰਕੇ ਸੱਚੇ ਪਾਤਸ਼ਾਹ ਸਾਨੂੰ ਸਮਝਾਉਣਾ ਕਰਦੇ ਨੇ ਕਿ ਭਾਈ ਸੇਵਾ ਸਿਮਰਨ ਵੱਧ ਤੋਂ ਵੱਧ ਕਰਕੇ ਗੁਰੂ ਨੂੰ ਖੁਸ਼ ਕਰੀਏ, ਫਿਰ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕਿਰਪਾ ਗੁਰੂ ਸਾਹਿਬ ਨੇ ਕਰ ਦੇਣੀ, ਆਪਾਂ ਉਦਮ ਕਰਿਆ ਕਰੀਏ ਰਲ ਮਿਲ ਕੇ। ਤੇ ਸਤਿਗੁਰੂ ਜੀ ਮਹਾਰਾਜ ਵਚਨ ਕਰਦੇ ਨੇ, ਉਹ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ।
ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ।
ਉੱਚਾ ਹੋ ਕੇ ਜੀ ਮਾਣ ਨਾ ਕਰੀ, ਉੱਚਾ ਹੋ ਕੇ ਜੀ ਮਾਣ ਨਾ ਕਰੀ।
ਉੱਚਾ ਹੋ ਕੇ ਜੇ ਮਾਣ ਨਾ ਕਰੇ, ਉੱਚਾ ਹੋ ਕੇ ਜੇ ਮਾਣ ਨਾ ਕਰੇ।
ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ।
ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੇ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ।
ਮਾਣ ਨਾ ਕਰੀ। ਫਲ ਗੁਰਮੁਖੋ ਨੀਵਿਆਂ ਰੁੱਖਾਂ ਨੂੰ ਲੱਗਦੇ ਆ। ਗੁਰੂ ਨਾਨਕ ਦੇ ਦਰਬਾਰ ਵਿੱਚ ਜਿੰਨੀ